ਦੋਸਤੋ ਅੱਜ ਦੀ ਇਹ ਤਰੰਗਾ ਯਾਤਰਾ ਦਾ ਮੇਨ ਮਕਸਦ ਹੈ ਕਿ ਜਿਹੜਾ 22 ਅਪ੍ਰੈਲ ਇਹ ਪਾਕਿਸਤਾਨ ਦੇ ਮੋਹਨਲੀ ਗੋਪਾਲਪੁਰ ਦੀ ਇੱਕ ਸਕੀਟ ਹੈ ਉਹ ਕਹਿੰਦੇ ਹਨ ਹੈ ਉਹ ਧਰਮ ਦੀ ਗੱਲ ਹੈ ਜਿੰਦਾਬਾਦ ਜਿੰਦਾਬਾਦ ਅੱਜ ਦੀ ਯਾਤਰਾ ਕਿਹਦੇ ਵੱਲ ਕੀਤੀ ਗਈ ਕੀ ਮਕਸਦ ਹੈ ਔਰ ਸੁਰੱਖਿਆ ਮੰਚ ਤੋਂ ਸੁਰੱਖਿਆ ਮੰਚ ਸਾਰੇ ਹੀ ਦੇਸ਼ ਦੇ ਵਿੱਚ ਸੁਰੱਖਿਆ ਮੰਚ ਵੱਲੋਂ ਜਿਹੜੇ ਸਾਡੇ ਯੋਧ ਸੂਰਬੀਰ ਯੋਧੇ ਸਾਡੇ ਸੈਨਿਕ ਨੇ ਉਨ੍ਹਾਂ ਦੇ ਸਨਮਾਨ ਦੇ ਵਿੱਚ ਸਾਰੇ ਦੇਸ਼ ਦੇ ਵਿੱਚ ਜਿਹੜੀ ਆ ਇਹ ਤਿਰੰਗਾ ਯਾਤਰਾ ਕੱਢੀ ਜਾ ਰਹੀ ਆ ਅਸੀਂ ਉਹ ਬਹਾਦਰ ਸੂਰਬੀਰ ਸੈਨਿਕਾਂ ਨੂੰ ਸਨਮਾਨ ਸਲੂਟ ਕਰਨ ਲਈ ਅੱਜ ਸਾਰੇ ਇਕੱਠੇ ਹੋਏ ਆ ਕਿ ਜਿਨ੍ਹਾਂ ਨੇ ਪਾਕਿਸਤਾਨ ਨੂੰ ਉਹਨਾਂ ਦੀ ਔਕਾਤ ਦਿਖਾ ਦਿੱਤੀ ਆ ਤੇ ਇਹ ਦੱਸ ਦਿੱਤਾ ਕਿ ਹਿੰਦੁਸਤਾਨ ਦੀ ਸੈਨਾ ਜਿਹੜੀ ਆ ਉਹ ਹਰ ਪਾਸਿਓਂ ਨਪੁੰਨ ਤੇ ਇੱਕ ਨੰਬਰ ਦੀ ਸੈਨਾ ਵਾਂ ਜੋ ਸਾਡੇ ਸੂਰਬੀਰ ਯੋਧਿਆਂ ਨੇ ਜਾ ਕੇ ਪਾਕਿਸਤਾਨ ਦੇ ਵਿੱਚ ਸਟ੍ਰਾਈਕ ਕਰਕੇ ਉਹਨਾਂ ਦਾ ਜੋ ਤੈਸ਼ ਨਾਜ਼ ਕੀਤਾ ਵਾ ਤੇ ਆਪਣੇ ਦੇਸ਼ ਦਾ ਨਾਮ ਚਾ ਕੀਤਾ ਉਹਨਾਂ ਦੇ ਸਨਮਾਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਾਰੀ ਜਿਹੜੀ ਟੀਮ ਹੈ ਸਾਡੀ ਬਟਾਲਾ ਜ਼ਿਲ੍ਹਾ ਦੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਰਹਿਨਮਾਈ ਹੇਠ ਤੇ ਸ਼੍ਰੀ ਅਮਿਤ ਸ਼ਾਹ ਤੇ ਸ਼੍ਰੀ ਰਾਜਨਾਥ ਜੀ ਜਿਹੜੇ ਸਾਡੇ ਰੱਖਿਆ ਮੰਤਰੀ ਦੇ ਉਹਨਾਂ ਦੀ ਰਹਿਨਮਾਈ ਹੇਠ ਸਾਰਾ ਜਿਹੜਾ ਵਾ ਅਸੀਂ ਅੱਜ ਇਹ ਤਿਰੰਗਾ ਯਾਤਰਾ ਆਪਣੇ ਦੇਸ਼ ਦੇ ਉਹਨਾਂ ਬਹਾਦਰ ਸੂਰਬੀਰ ਸੈਨਿਕਾਂ ਨੂੰ ਸਲਾਮ ਕਰਨ ਲਈ ਕੱਢ ਰਹੇ ਹਾਂ ਤਿਰੰਗਾ ਯਾਤਰਾ ਪੂਰੇ ਦੇਸ਼ ਵਿੱਚ ਨਿਕਲ ਰਹੀ ਆ 13 ਤਰੀਕ ਤੋਂ 23 ਤਰੀਕ ਤੱਕ ਇਹ ਯਾਤਰਾ ਚੱਲੇਗੀ ਔਰ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਸਾਰੀ ਕੱਢੀ ਜਾਏਗੀ ਇਹ ਯਾਤਰਾ ਜਿਹੜੀ ਰਾਸ਼ਟਰੀ ਨਾਗਰਿਕ ਸੁਰੱਖਿਆ ਮੰਚ ਦੇ ਝੰਡੇ ਥੱਲੇ ਕੱਢੀ ਜਾ ਰਹੀ ਆ ਔਰ ਸਾਰੇ ਹੀ ਸੰਗਠਨ ਇਹਦੇ ਵਿੱਚ ਸ਼ਾਮਿਲ ਨੇ ਪੂਰੇ ਨਾਗਰਿਕ ਧਾਰਮਿਕ ਸਮਾਜ ਸਾਰੇ ਸਮਾਜਿਕ ਲੋਕ ਸ਼ਾਮਿਲ ਨੇ ਔਰ ਇਹ ਯਾਤਰਾ ਦਾ ਮੇਨ ਮਕਸਦ ਆਪਣੇ ਦੇਸ਼ ਤੇ ਉਹਨਾਂ ਸੈਨਿਕਾਂ ਨੂੰ ਸਲੂਟ ਆ ਜਿਨ੍ਹਾਂ ਨੇ ਪੂਰੀ ਦੁਨੀਆ ਦੇ ਅੰਦਰ ਆਪਣੀ ਤਾਕਤ ਦਾ ਲੋਹਾ ਮਣਵਾਇਆ ਔਰ ਦੇਸ਼ ਦਾ ਸਸ਼ਕਸ਼ ਨੇਤਰਤਵ ਜੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰਪਾਈ ਮੋਦੀ ਜੀ ਨੇ ਕੀਤਾ ਔਰ ਪੂਰੀ ਦੁਨੀਆ ਦੇ ਵਿੱਚ ਆਪਣਾ ਲੋਹਾ ਬਣਵਾਇਆ ਉਸ ਝੰਡੇ ਤਹਿਤ ਅਸੀਂ ਸਲੂਟ ਕਰਦੇ ਹਾਂ ਆਪਣੇ ਦੇਸ਼ ਦੇ ਸੈਨਿਕਾਂ ਨੂੰ ਇੰਡੀਅਨ ਆਰਮੀ ਨੂੰ ਔਰ ਅੱਜ ਸਾਰੇ ਕਾਰਜਕਰਤਾਵਾਂ ਵਿੱਚ ਬਟਾਲਾ ਵਾਸੀਆਂ ਦੇ ਵਿੱਚ ਪੂਰਾ ਜੋਸ਼ ਆ ਔਰ ਤਿਰੰਗੇ ਝੰਡੇ ਨੂੰ ਸਲਮਾਨ ਦੇ ਨਾਲ ਅਸੀਂ ਲੈ ਕੇ ਇਹ ਯਾਤਰਾ ਨਾਲ ਸਲੂਟ ਕਰ ਰਹੇ ਹਾਂ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ ਨੀ